ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਕੀ ਹਾਲ ਚਾਲ ਨੇ? ਉਮੀਦ ਕਰਦੇ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਟਾਈਮ ਹੋ ਗਿਆ ਜੀ ਸਵੇਰ ਦੇ ਨੌਂ ਵਜੇ ਆ ਤੇ ਆਪਾਂ ਕੰਮ ਧੰਦੇ ਕਰ ਰਹੇ ਆ। ਅੱਜ ਸ਼ਨੀਵਾਰ, ਐਤਵਾਰ ਦੀ ਛੁੱਟੀ ਹੁੰਦੀ ਆ ਮੈਡਮ ਨੂੰ ਵੀ ਆਪਣੀ ਨੂੰ, ਤੇ ਉਹ ਲੇਟ ਆਈ ਆ। ਤੇ ਵੈਸੇ ਕੰਮ ਤਾਂ ਕਰ ਲਏ ਆ, ਮੈਂ ਵੀ ਸਾਰੇ ਨਿਬੇੜ ਲਏ ਆ। ਇੱਧਰ ਉਹਨੇ ਸੁੰਬਰ ਸੂਰਤਾ ਸਾਰਾ। ਇਹ ਇਕੱਲੀ ਬਹਿੰਦੀ ਨਹੀਂ, ਇਹ ਕਹਿੰਦੀ ਮੈਨੂੰ ਉਹਦੇ ਇਹਨਾਂ ਦੇ ਵਿੱਚ ਬਹਾਉਂਗੇ ਤੇ ਮੈਂ ਬੈਠੂੰਗੀ, ਬਸ ਗੇੜੇ ਲਈ ਜਾਂਦੀ ਆ। ਇਹ ਇੱਧਰ ਰੈਸਟ ਕਰ ਲਈਆਂ ਇਹਨਾਂ ਨੇ, ਪੱਠੇ ਡੱਕੇ ਖਾ ਲਏ ਆ, ਨਵਾ ਪਿਆ ਤੀਆਂ, ਬਹਿ ਬਹਿ ਉੱਠ ਖੜੀਆਂ ਇਹ ਫੇਰ, ਕਿਉਂਕਿ ਅੱਜ ਮੈਂ ਸੱਤ ਵਜੇ ਅੰਦਰ ਬੰਨ੍ਹਤੀਆਂ ਸੀ ਨਵਾ ਕੇ ਇਹ। ਤੇ ਅੱਜ ਮੈਨੂੰ ਉਹਦਾ ਵੀ ਥੋੜ੍ਹਾ ਜਿਹਾ ਲਾਲਚ ਸੀਗਾ ਵੀ ਉਹ ਆਈ ਆ, ਛੁੱਟੀ ਆ, ਉਹਨੂੰ ਥੋੜ੍ਹਾ ਜਿਹਾ ਹੋਰ ਕੰਮ ਕਰਾ ਲਈਏ ਨਾਲ। ਤੇ ਇੱਧਰ ਬਾਹਰ ਦਾ ਵਿਊ ਵੇਖ ਲਓ ਜੀ ਤੁਸੀਂ ਵੀ। ਥੋੜ੍ਹੀ ਜਿਹੀ ਸਫਾਈ ਮੈਂ ਕਰੀ ਆ ਤੇ ਇੱਧਰ ਬੌਕਰ ਲਾ ਦੂਗੀ ਉਹ। ਇੱਧਰ ਆਪਣੇ ਬੂਟੇ ਵੇਖ ਲਓ ਜਿਹੜੇ ਲਾਏ ਜੀ, ਤੂਤ ਬਾਹਰ ਆ ਰਿਹਾ ਟੋਏ ਤੋਂ, ਪਾਣੀ ਨਹੀਂ ਪਿਆ ਦੋ ਤਿੰਨ ਦਿਨ ਹੋ ਗਿਆ, ਕਿਉਂਕਿ ਮੀਂਹ ਦਾ ਦੋ ਤਿੰਨ ਵਾਰਾਂ ਥੋੜ੍ਹਾ ਥੋੜ੍ਹਾ ਆ ਗਿਆ ਕਰਕੇ ਤੇ ਕਾਫੀ ਮੀਂਹ ਦੇ ਨਾਲ ਪੌਦਿਆਂ ਦੀ ਗਰੋਥ ਹੁੰਦੀ ਆ। ਪੌਦਿਆਂ ਦੇ ਤੇ ਪੱਠਿਆਂ ਦੀ ਭਾਵੇਂ ਘੱਟ ਹੋਵੇ ਜੀ ਤੇ ਘਾਹ ਬਹੁਤ ਹੋ ਜਾਂਦਾ। ਇੱਥੋਂ ਸਾਫ਼ ਕਰਿਆ ਥੋੜ੍ਹਾ ਜਿਹਾ, ਫੇਰ ਹੋ ਜਾਣਾ, ਬਾਹਲਾ ਕਰਦੇ ਨਹੀਂ ਕਿਉਂਕਿ ਕੱਚਾ ਕਰਕੇ ਇਹ ਖੁਰ ਜਾਂਦਾ ਵਾ। ਤੇ ਇੱਧਰ ਸੁੰਬਰ ਸੂਰਤ, ਇੱਧਰ ਆਪਣੇ ਆਹ ਬੂਟੇ ਵੇਖ ਲਓ ਜੀ, ਇੰਨੀ ਗਰੋਥ ਕੀਤੀ ਆ ਇਹਨੇ ਤੇ ਇਹਨੇ ਇੰਨੀ ਕੀਤੀ ਆ। ਇਹਨੂੰ ਪਾਣੀ ਪਾਉਣ ਵਾਲਾ ਉਹਨੂੰ ਤਾਂ ਪੈ ਜਾਂਦਾ, ਕਿਉਂਕਿ ਘਰ ਵਾਲਾ ਪਾਣੀ ਇੱਧਰੋਂ ਆਉਂਦਾ, ਜੋ ਟੈਂਕੀ ਟੂੰਕੀ ਭਰ ਜਾਂਦੀ ਆ ਜਾਂਦਾ ਤੇ ਉਹ ਪੈ ਜਾਂਦਾ, ਇਹਨੂੰ ਨਹੀਂ ਪੈਂਦਾ। ਇੱਧਰ ਦੇਖੋ ਮੀਂਹ ਨਾਲ ਘਾਹ ਹੋਇਆ। ਹੁਣ ਨਰੇਗਾ ਵਾਲੇ ਵੀ ਨਹੀਂ ਆਏ, ਨਹੀਂ ਤਾਂ ਚੱਲ ਉਹ ਸਾਫ਼ ਕਰ ਜਾਣ, ਨਹੀਂ ਆਪ ਨੂੰ ਕਰਨਾ ਪਊਗਾ। ਸਪਰੇਅ ਮਾਰੀ ਸੀ ਤੇ ਸਪਰੇਅ ਨਾਲ ਮੀਂਹ ਮੂੰਹ ਪੈ ਗਿਆ ਉੱਤੇ ਤੇ ਫੇਰ ਹੋ ਗਿਆ। ਇੱਧਰ ਆਪਾਂ ਦਿਖਾਉਣੇ ਆ ਤੁਹਾਨੂੰ ਜਾਮਣ, ਜਿਹੜੀ ਮੈਨੂੰ ਲੱਗਦਾ ਸੀ ਵੀ ਸੁੱਕ ਜੂਗੀ, ਪਰ ਹੋ ਗਈ ਇਹ ਹਰੀ। ਇਹਦੇ ਦੁਆਲੇ ਵੀ ਆਪਾਂ ਸਫਾਈ ਕਰਦੇ ਹਾਂ, ਇਹਦੇ ਦੁਆਲੇ ਵੀ ਆਪਾਂ ਸਫਾਈ ਕਰਦੇ ਹਾਂ ਤੇ ਇਹਨੂੰ ਪਾਣੀ ਪਾਉਣੇ ਆ। ਤੇ ਇੱਧਰ ਵੇਖ ਲਓ ਜੀ, ਸੁਬਾਹ ਦਾ ਟਾਈਮ ਕਰਕੇ ਸੂਰਜ ਹਜੇ ਚੜ੍ਹਦਾ ਇੱਧਰੋਂ। ਇੱਧਰ ਆਪਣੀ ਤਰਵੈਣੀ ਆ, ਉੱਧਰ ਆਪਣੇ ਪੱਠੇ ਆ, ਇੱਧਰ ਵੀ ਆਪਣੇ ਪੱਠੇ ਆ ਤੇ ਇੰਨੇ ਆਪਣੇ ਪੱਠੇ ਰਹਿ ਗਏ ਜੀ, ਇੰਨੇ ਆਪਾਂ ਵੱਢੀ ਜਾਂਦੇ ਨਾਲ ਦੀ ਨਾਲ। ਗੋਹਾ ਇੱਥੇ ਸੱਟ ਦੇਈਦਾ ਵਾ। ਤੇ ਚਲੋ ਜੀ, ਨਾਲ ਦੀ ਨਾਲ ਵੀਡੀਓ ਅੱਜ ਬਣਾ ਦਾਂਗੇ, ਇੱਕੇ ਟਾਈਮ ਨਹੀਂ ਬਣਾਉਂਦੇਗੇ ਕਿਉਂਕਿ ਕੰਮ ਹੈ, ਕੱਲ੍ਹ ਦੀ ਦਿਹਾੜੀ ਆ, ਪਰਸੋਂ ਸੰਗਰਾਂਦ ਦਾ, ਕੰਮ ਕਾਫੀ ਰਹਿੰਦੇ ਆ ਕਰਨ ਵਾਲੇ। ਤੇ ਆਪਾਂ ਸੰਗਰਾਂਦ ਦਾ ਬਲੌਗ ਵੀ ਤੁਹਾਨੂੰ ਦੇਵਾਂਗੇ, ਗੁਰਦੁਆਰਾ ਸਾਹਿਬ ਤੋਂ ਬਣਾਵਾਂਗੇ ਆਪਾਂ। ਅੱਗੇ ਬਹੁਤ ਪਿਆਰ ਮਿਲਿਆ ਹਨਾ ਅਗਲੇ ਬਲੌਗ ਨੂੰ, ਜਿਹੜਾ ਗੁਰਦੁਆਰਾ ਸਾਹਿਬ ਦੀ ਆਪਾਂ ਸਫਾਈ ਕਰੀ ਸੀਗੀ। ਤੇ ਹੁਣ ਆਪਾਂ ਤੁਹਾਨੂੰ ਸੰਗਰਾਂਦ ਦਾ ਵੀ ਦਿਖਾਵਾਂਗੇ। ਤੇ ਦੇਖੀ ਚੱਲੋ ਜੀ ਤੁਸੀਂ ਬਾਹਰ ਦਾ ਵਿਊ, ਸਵੇਰ ਦਾ ਟਾਈਮ ਹੈ ਤੇ ਸੂਰਜ ਚੜ੍ਹ ਰਿਹਾ, ਨੌ ਵਜੇ ਆ। ਤੇ ਚਲੋ ਜੀ, ਇੰਨੀ ਕੁ ਸਫਾਈ ਕਰੀ ਆ, ਇੰਨੀ ਕੁ ਫੇਰ ਕਰ ਲਾਂਗੇ। ਲੈ ਚੱਲ ਗਏ ਆਪਾਂ ਆਪਦਾ ਦਾਤੀ, ਬੌਕਰਾਂ ਕਹੀਆਂ ਅੰਦਰ।
ਤੇ ਲਾ ਦਈਏ ਬੂਹਾ ਤੇ ਖਾ ਲਈਏ ਰੋਟੀ ਤੇ ਹੋ ਜਾਈਏ ਫਰੈਸ਼ ਤੇ ਫਿਰ ਗੁਰਦੁਆਰਾ ਸਾਹਿਬ ਜਾਂਦੇ ਆ ਜੀ। ਚਲੋ ਜੀ ਠੀਕ ਆ, ਮਿਲਦੇ ਆ ਤੁਹਾਨੂੰ ਥੋੜ੍ਹੀ ਦੇਰ ਬਾਅਦ। ਤੇ ਉਹ ਵੇਖੋ ਝਾਕਦੀ, ਉਹ ਨਹੀਂ ਬਹਿਣਾ ਉਹਨੇ ਇਕੱਲੀ ਨੇ, ਵਿਚਾਰੀ ਕੀ ਕਰੇ ਹਨਾ, ਜੀ ਨਹੀਂ ਲੱਗਦਾ, ਵੱਸ ਨਹੀਂ ਇਹਦੇ ਵੀ, ਇੱਕ ਬੋਲ ਕੇ ਦੱਸ ਨਹੀਂ ਸਕਦੀ, ਕਿਹਨੂੰ ਦੁੱਖ ਸੁਣਾਵੇ। ਔਖਾ ਹੁੰਦਾ ਜੀ, ਜਿਹਦੇ ਨਾਲ ਹੁੰਦੀ ਉਹਨੂੰ ਪਤਾ ਹੁੰਦਾ, ਦੂਜੇ ਨੂੰ ਆਪਾਂ ਦੁੱਖ ਸਕ ਦੱਸ ਕੇ ਅਗਲਾ ਮਜ਼ਾਕ ਸਮਝਦਾ ਵੀ ਇਹਦਾ ਕੀ ਆ ਹਨਾ। ਥੋੜ੍ਹਾ ਲਓ ਜੀ, ਕੰਮ ਧੰਦੇ ਆਪਾਂ ਨਿਬੇੜ ਲਏ ਤੇ ਹੁਣ ਆਪਾਂ ਚੱਲੇ ਆਂ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਕੀ ਕਰਨ ਚੱਲੇ ਆਂ ਦੁਪਹਿਰ ਵੇਲੇ, ਤੇ ਤੁਹਾਨੂੰ ਦੱਸਦੇ ਆਂ ਬਾਹਰ ਦਾ ਵਿਊ ਵੇਖੀ ਚੱਲੋ ਜੀ ਨਾਲੇ। ਤੇ ਪਰਸੋਂ ਹੈਗੀ ਆ ਸੰਗਰਾਂਦ ਜੀ, ਅੱਜ ਹੈਗਾ ਸ਼ਨੀਵਾਰ ਤੇ ਕੱਲ੍ਹ ਨੂੰ ਹੈਗਾ ਐਤਵਾਰ ਤੇ ਪਰਸੋਂ ਸੰਗਰਾਂਦ ਆ ਤੇ ਗੁਰਦੁਆਰਾ ਸਾਹਿਬ ਆਪਣੇ ਪਾਠ ਰੱਖਿਆ ਹੋਇਆ। ਪਾਠ ਹਜੇ ਰਹਿੰਦਾ ਪੜ੍ਹਨ ਵਾਲਾ, ਬਾਣੀ ਰਹਿੰਦੀ ਆ ਪੜ੍ਹਨ ਵਾਲੀ। ਤੇ ਆਪਾਂ ਚੱਲੇ ਆ ਰੌਲ ਲਾਉਣ। ਜਿੰਨਾ ਟਾਈਮ ਪਰਮਾਤਮਾ ਨੇ ਬਾਣੀ ਪੜ੍ਹਨ ਦਾ ਟਾਈਮ ਦਿੱਤਾ, ਓਨਾ ਟਾਈਮ ਆਪਾਂ ਲਾ ਦਾਂਗੇ ਰੌਲ ਜੀ। ਉੱਥੋਂ ਆਪਾਂ ਚੱਲੇ ਆ, ਆਪਣੇ ਘਰੋਂ ਤੇ ਨੇੜੇ ਹੀ ਆ ਗੁਰਦੁਆਰਾ ਸਾਹਿਬ, ਤੇ ਦਿਖਾਉਣੇ ਆ ਤੁਹਾਨੂੰ ਨਾਲ ਦੀ ਨਾਲ ਕਿੰਨੀ ਕੁ ਦੂਰ ਆ ਗੁਰਦੁਆਰਾ ਸਾਹਿਬ। ਤੇ ਜਾ ਕੇ ਕਰਦੇ ਆ ਪਾਠ ਤੇ ਫੇਰ ਤੁਹਾਨੂੰ ਨਾਲ ਬਲੌਗ ਦੇਵਾਂਗੇ ਸੰਗਰਾਂਦ ਦਾ ਵੀ। ਚਲੋ ਜੀ, ਦੇਖੋ ਵਿਊ ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਗੁਰਦੁਆਰੇ ਲੈ ਚੱਲਦੇ ਹਾਂ। ਤੁਸੀਂ ਵੀ ਕਰ ਲਿਓ ਦਰਸ਼ਨ ਜੀ ਗੁਰੂ ਮਹਾਰਾਜ ਦੇ। ਜਿੰਨਾ ਟਾਈਮ ਆਪਣੇ ਤੋਂ ਲੱਗਿਆ ਗਿਆ ਜੀ ਆਪਾਂ ਲਾ ਦਾਂਗੇ, ਜਿੰਨੀ ਬਾਣੀ ਪੜ੍ਹੀ ਗਈ ਪੜ੍ਹ ਲਾਂਗੇ। ਪਰਮਾਤਮਾ ਨੇ ਜਿੰਨਾ ਕੁ ਆਪਾਂ ਨੂੰ ਬਲ ਉਦਮ ਬਖਸ਼ ਬਖਸ਼ਿਆ ਜੀ, ਤੇ ਪਰਮਾਤਮਾ ਦੇ ਹੁਕਮ ਅਨੁਸਾਰ ਹੀ ਆ ਵੀ ਬੰਦਾ ਕੋਈ ਨਹੀਂ ਵੱਡਾ ਹੁੰਦਾ ਹੈ ਨਾ। ਤੇ ਜਿਵੇਂ ਪਰਮਾਤਮਾ ਨੇ ਨਾਮ ਜਪਾਇਆ, ਜਿੰਨਾ ਚਿਰ ਕੇਰਾਂ ਚਾਹ ਪਾਣੀ ਪੀ ਕੇ ਆਪਾਂ ਕਾਇਮ ਹੋ ਕੇ ਆਏ ਆ ਜੀ। ਘਰ ਦੇ ਵੀ ਕੰਮ ਨਿਬੇੜ ਲਏ, ਚਾਹ ਪਾਣੀ ਵੀ ਪੀਤਾ ਗਿਆ ਤੇ ਵਿਚਾਰ। ਲਓ ਜੀ, ਉਹ ਆ ਗਿਆ ਆਪਣਾ ਗੁਰਦੁਆਰਾ ਸਾਹਿਬ ਤੇ ਕੰਮ ਧੰਦੇ ਆਪਾਂ ਨਿਬੇੜ ਕੇ ਆਏ ਸੀ ਤੇ ਵਿਚਾਰ ਤਾਂ ਮੇਰਾ ਇਹੀ ਹੈ ਵੀ ਚੱਲ ਹੁਣ ਸਵਾ ਦਸ ਹੋਏ ਆ, ਵੀ ਦੋ ਵਜੇ ਤੀਕ ਵੀ ਲਾ ਲਾਂਗੇ ਟਾਈਮ, ਦੋ ਵਜੇ ਚਾਹ ਨੂੰ, ਦੋ ਢਾਈ ਵਜੇ ਨੂੰ ਫੇਰ ਘਰੇ ਜਾ ਵੜਾਂਗੇ। ਦੇਖੋ ਜੀ, ਪਰਮਾਤਮਾ ਆਪਾਂ ਨੂੰ ਕਿੰਨਾ ਟਾਈਮ ਨਾਮ ਬਾਣੀ ਵੱਲ ਜੋੜਦਾ ਜੀ, ਉਸੇ ਦਾ ਹੀ ਆਸਰਾ ਜੀ। ਅਤੇ ਆਪਾਂ ਘਰੋਂ ਹੱਥ ਧੋ ਆਏ ਸੀ, ਚਾਹ ਪੀ ਕੇ ਕੁਰਲੀ ਕਰ ਆਏ ਸੀ, ਮੂੰਹ ਸੁੱਚਾ ਕਰ ਆਏ ਸੀ। ਵਾਹਿਗੁਰੂ ਵਾਹਿਗੁਰੂ। ਚਲੋ ਜੀ, ਵਾਹਿਗੁਰੂ, ਸਤਿਨਾਮ ਜੀ, ਵਾਹਿਗੁਰੂ ਵਾਹਿਗੁਰੂ। ਗੁਰਦੁਆਰਾ ਸਾਹਿਬ ਹਜੇ ਅਸੀਂ ਵਿਛਾਈ ਨਹੀਂ ਕੀਤੀ ਜੀ, ਕੱਲ੍ਹ ਨੂੰ ਕਰਾਂਗੇ ਵਿਛਾਈ ਇਹਦੀ, ਅਤੇ ਆਪਾਂ ਨਾਲ ਦੀ ਨਾਲ ਤੁਹਾਨੂੰ ਵੀ ਦਿਖਾਵਾਂਗੇ। ਚਲੋ ਜੀ, ਗੁਰੂ ਮਹਾਰਾਜ ਦਾ ਸਰੂਪ ਆ ਹੈ ਨਾ, ਆਪਾਂ ਬਾਹਲੀ ਇੱਥੇ ਗੱਲ ਨਹੀਂ ਕਰਦੇ, ਪਰਮਾਤਮਾ ਅੱਗੇ ਮੱਥਾ ਟੇਕ ਕੇ ਅਰਦਾਸ ਕਰਕੇ ਨਾਮ ਬਾਣੀ ਪੜ੍ਹਨ ਲੱਗਾਂਗੇ। ਠੀਕ ਹੈ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਥੋੜ੍ਹੀ ਦੇਰ ਬਾਅਦ। ਓਕੇ ਜੀ। ਲਓ ਜੀ, ਇੱਕ ਵੱਜ ਗਿਆ ਵਾ ਅਤੇ ਆਪਾਂ ਚੱਲਦੇ ਆਂ ਘਰੇ, ਅਤੇ ਘਰੇ ਫਿਰ ਆਪਾਂ ਚਾਹ ਪਾਣੀ ਕਰਕੇ ਪੱਠੇ ਡੱਕੇ ਪਾ ਕੇ, ਅਤੇ ਪਰਮਾਤਮਾ ਨੇ ਕਿਰਪਾ ਕੀਤੀ ਤਾਂ ਜ਼ਰੂਰ ਆਵਾਂਗੇ ਜੀ। ਫੇਰ ਘੰਟਾ ਕੁ ਫੇਰ ਲਾ ਜਾਂਗੇ, ਚਲੋ ਉਦੋਂ ਨੂੰ ਉਹ ਵੀ ਆ ਜਾਣਗੀਆਂ, ਉਹ ਕਰ ਲੈਣਗੀਆਂ ਪਾਠ। ਅਤੇ ਦੇਖੋ ਜੀ, ਥੋੜ੍ਹੀ ਜਿਹੀ ਧੁੱਪ ਹੈ, ਕਿਤੇ ਛਾਂ ਐ, ਬੱਦਲਵਾਈ ਜਿਹੀ ਹੋਈ ਪਈ ਆ। ਅਤੇ ਆਪਾਂ ਚੱਲਦੇ ਹਾਂ ਘਰੇ। ਇੱਕ ਵੱਜ ਗਿਆ ਜੀ ਪੂਰਾ, ਇੰਨੀ ਧੁੱਪ ਨਹੀਂ ਗੀ, ਮੈਨੂੰ ਤਾਂ ਐਂ ਸੀਗਾ ਵੈਸੇ ਵੀ ਬਾਹਰ ਧੁੱਪ ਹੋਊਗੀ। ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅਤੇ ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਅਤੇ ਮੇਰੀ ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ, ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਇਹਨਾਂ ਦਾ ਸਬਸਕ੍ਰਾਈਬ ਕੀਤਾ ਹੋਇਆ, ਮੇਰੀਆਂ ਵੀਡੀਓ ਵੇਖਦੇ ਆ, ਲਾਈਕ ਸ਼ੇਅਰ ਕਮੈਂਟ ਕਰਦੇ ਆ ਜੀ। Thank you ਜੀ ਤੁਹਾਡਾ ਸਾਰਿਆਂ ਦਾ। ਚਲੋ ਜੀ, ਠੀਕ ਆ, ਮਿਲਦੇ ਆ ਹੋਰ ਵੀਡੀਓ ਦੇ ਨਾਲ, ਅਤੇ ਤੁਹਾਨੂੰ ਬਾਹਰ ਦੀ ਹਰਿਆਲੀ ਦਿਖਾ ਦਿੰਦੇ ਆ ਜੀ। ਦੇਖੋ, ਅਤੇ ਕਿਹਨੂੰ ਕਿਹਨੂੰ ਗਰੀਨਰੀ ਇੰਨੀ ਹਰਿਆਲੀ ਵਧੀਆ ਲੱਗਦੀ ਹੈ, ਜ਼ਰੂਰ ਕਮੈਂਟ ਕਰਕੇ ਦੱਸਿਓ ਜੀ। ਸੁੰਨ ਸਰਾਂ, ਸਾਰੇ ਆਪੋ ਆਪਣੇ ਕੰਮੀ ਲੱਗੇ ਆ, ਸੁੱਤੇ ਪਏ ਆ। ਚਲੋ ਜੀ, ਆਪਾਂ ਤਾਂ ਰੱਬ ਦਾ ਨਾਂ ਹੀ ਲੈ ਕੇ ਆਏ ਆ, ਪ੍ਰਮਾਤਮਾ ਸਹਾਈ ਹੋਵੇ, ਪੜ੍ਹੀ ਬਾਣੀ ਕਿਤੇ ਲੇਖੇ ਲੱਗੇ, ਭੁੱਲਾਂ ਚੁੱਕਾਂ ਗਲਤੀਆਂ ਦੀ ਪਰਮਾਤਮਾ ਮਾਫੀ ਦੇਵੇ। ਵਾਧਾ ਘਾਟਾ ਕਈ ਵਾਰ ਹੋ ਜਾਂਦਾ ਜੀ, ਮਨੁੱਖ ਭੁੱਲਣਹਾਰ ਆ, ਗਲਤੀ ਵਾਲਾ ਹੈ ਨਾ, ਹੋ ਹੀ ਜਾਂਦੀ ਗਲਤੀ। ਪਰਮਾਤਮਾ ਬਖਸ਼ੇ ਜੀ, ਸੁਮੱਤ ਬਖਸ਼ੇ ਜੀ। ਅਤੇ ਠੀਕ ਹੈ ਜੀ, ਭੁੱਲਣ।